ਹਰ ਦੂਜੀ ਤੀਜੀ ਕੁੜੀ ਇਹ ਕਹਿੰਦੀ ਹੈ ਕਿ ਸਾਡੇ ਨਾਲ ਇੰਡਸਟਰੀ ਦੇ ਵਿੱਚ ਆਹ ਧੱਕਾ ਹੋਇਆ ਜੀ, ਸਾਨੂੰ ਇੱਥੇ ਬੋਲਣ ਨਹੀਂ ਦਿੱਤਾ ਗਿਆ ਜੀ।
ਹੂੰ
ਅੱਜ ਤੱਕ ਨਾ ਤਾਂ ਮੈਨੂੰ ਕਦੇ ਕਿਸੇ ਨੇ ਕਿਹਾ ਕਿ ਨਹੀਂ ਤੁਸੀਂ ਇਹੀ ਕਰਨਾ ਤੇ ਐਵੇਂ ਤੁਹਾਨੂੰ ਕਰਨਾ ਪਊਗਾ।
ਹੂੰ ਹੂੰ
ਉਹ ਤੇ ਹੁਣ ਮੇਰੇ ਗਲ ਤੇ ਤਲਵਾਰ ਤੋਂ ਥੋੜੀ ਧਰੀ ਹੈ, ਜੇ ਸਾਹਮਣੇ ਵਾਲਾ ਕਹਿ ਰਿਹਾ ਤੇ ਮੈਂ ਉਵੇਂ ਹੀ ਕਰਾਂਗੀ, ਹਨਾ। ਨਾ ਮੇਰੀ ਕੋਈ ਇਦਾਂ ਦੀ ਮਜਬੂਰੀ ਆ ਕਿ ਮੈਂ ਹਾਂ ਜੀ ਠੀਕ ਆ, ਹਾਂਜੀ ਸਾਰੇ ਕੰਮਾਂ ਨੂੰ।
ਹੂੰ ਇਹ ਜੁੱਤੀ ਦੀ ਜੁਰਤ ਵੀ ਰੱਖਣੀ ਪੈਂਦੀ ਹੈ ਇਹ 'ਚ।
ਵੈਸੇ ਟੂ ਬੀ ਵੈਰੀ ਓਨੈਸਟ, ਮੇਰੇ ਨਾਲ ਹਾਲੇ ਤੱਕ ਐਵੇਂ ਦਾ ਕੋਈ ਐਕਸਪੀਰੀਅੰਸ ਨਹੀਂ ਹੋਇਆ।
ਹੂੰ
ਮੈਨੂੰ ਉਹੀ ਕਰੈਕਟਰ ਮਿਲਿਆ ਜਿੱਥੇ ਮੈਂ ਫਿੱਟ ਆ ਰਹੀ ਹਾਂ ਤੇ ਮੈਂ ਕਰਕੇ ਖੁਸ਼ ਵੀ ਹਾਂ।
ਠੀਕ ਹੈ। ਹੂੰ
ਬਹੁਤ ਗੱਲਾਂ ਐਵੇਂ ਦੀਆਂ ਆਪਾਂ ਜਿਵੇਂ ਮੈਂ interview ਸੁਣਦੀ ਰਹਿੰਦੀ ਹਾਂ, ਹਨਾ, ਬੀਇੰਗ ਐਜ਼ ਐਨ ਆਰਟਿਸਟ, ਤੇ ਉਹਦੇ ਵਿੱਚ ਇਹੀ ਹਰ ਦੂਜੀ ਤੀਜੀ ਕੁੜੀ ਇਹ ਕਹਿੰਦੀ ਹੈ ਕਿ ਸਾਡੇ ਨਾਲ ਇੰਡਸਟਰੀ ਦੇ ਵਿੱਚ ਆਹ ਧੱਕਾ ਹੋਇਆ ਜੀ, ਸਾਨੂੰ ਇੱਥੇ ਬੋਲਣ ਨਹੀਂ ਦਿੱਤਾ ਗਿਆ ਜੀ।
ਬਿਲਕੁਲ। ਹੂੰ
ਮੈਂ ਕਹਿੰਦੀ ਹਾਂ ਕਿ ਤੁਸੀਂ ਆਪ ਉਵੇਂ ਦੇ ਰਹੋ ਨਾ, ਫਿਰ ਤੁਹਾਨੂੰ ਕਿਉਂ ਸਾਹਮਣੇ ਵਾਲਾ ਕਿਸੇ ਚੀਜ਼ ਨੂੰ ਲੈ ਕੇ ਟਾਰਗੇਟ ਕਰੇ ਜਾਂ ਤੁਹਾਨੂੰ ਕਿਸੇ ਚੀਜ਼ ਲਈ ਫੋਰਸ ਕਰੇ।
ਹੂੰ ਹੂੰ ਠੀਕ ਹੈ।
ਅੱਜ ਤੱਕ ਨਾ ਤਾਂ ਮੈਨੂੰ ਕਦੇ ਕਿਸੇ ਨੇ ਕਿਹਾ ਕਿ ਨਹੀਂ ਤੁਸੀਂ ਇਹੀ ਕਰਨਾ ਤੇ ਐਵੇਂ ਤੁਹਾਨੂੰ ਕਰਨਾ ਪਊਗਾ।
ਹੂੰ
ਉਹ ਤੇ ਹੁਣ ਮੇਰੇ ਗਲ ਤੇ ਤਲਵਾਰ ਤੋਂ ਥੋੜੀ ਧਰੀ ਹੈ, ਜੇ ਸਾਹਮਣੇ ਵਾਲਾ ਕਹਿ ਰਿਹਾ ਤੇ ਮੈਂ ਉਵੇਂ ਹੀ ਕਰਾਂਗੀ, ਹਨਾ।
ਹੂੰ
ਨਾ ਮੇਰੀ ਕੋਈ ਇਦਾਂ ਦੀ ਮਜਬੂਰੀ ਆ ਕਿ ਮੈਂ ਹਾਂ ਜੀ ਠੀਕ ਆ, ਹਾਂਜੀ ਠੀਕ ਆ, ਜਿਵੇਂ ਤੁਸੀਂ ਕਿਹਾ ਉਵੇਂ ਕਰੋ, ਮੈਂ ਨਹੀਂ ਕਰੂੰਗੀ।
ਹੂੰ ਹੂੰ ਠੀਕ ਹੈ। ਨਹੀਂ, ਪਰ ਲੱਗਦਾ ਨਹੀਂ ਹੈਗਾ ਕਿਤੇ ਨਾ ਕਿਤੇ ਉਹ ਫੇਮ ਵੀ ਦਿਮਾਗ ਦੇ ਵਿੱਚ ਚੱਲ ਰਿਹਾ ਹੁੰਦਾ, ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਕਈ ਵਾਰੀ ਹਰ ਬੰਦੇ ਦੇ ਦਿਮਾਗ 'ਚ ਫੇਮ ਵੀ ਤਾਂ ਚੱਲ ਰਿਹਾ ਹੁੰਦਾ ਨਾ ਕਿ ਯਾਰ ਜੇ ਇੰਨਾ ਕੁ ਕਰ ਲੈਂਦੇ ਕਿਹੜਾ ਕਿਸੇ ਨੂੰ ਪਤਾ ਲੱਗਣਾ।
ਆਪਾਂ ਵੀ ਬੋਲੇ
ਤੁਹਾਡੇ ਕੋਲੇ ਵੀ ਮੌਕੇ ਆਏ ਹੋਣਗੇ ਜਿੱਥੇ ਤੁਹਾਨੂੰ ਵੀ ਓਪਰਚੁਨਿਟੀਜ਼ ਦਿੱਤੀਆਂ ਗਈਆਂ ਹੋਣੀਆਂ ਕਿ ਰਾਜਵੀਰ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਆਫ ਦਾ ਕੈਮਰਾ ਕੀ ਹੁੰਦਾ।
ਨਹੀਂ, ਮੈਨੂੰ ਕੋਈ ਇਦਾਂ ਦੀ ਹਾਲੇ ਤੱਕ ਮੈਨੂੰ ਕੋਈ ਓਪਰਚੁਨਿਟੀ ਨਹੀਂ ਮਿਲੀ।
ਹੂੰ
ਉਹੀ ਮੈਂ ਜਿਵੇਂ ਕਿਹਾ ਕਿ ਮੇਰੇ ਕੋਲ ਹੁਣ ਤੱਕ ਜਿੰਨਾ ਵੀ ਕੰਮ ਆਇਆ ਔਰ ਜਿਹੜਾ ਜਿਹੜਾ ਵੀ ਮੈਂ ਕੀਤਾ, ਉਹ ਮੈਨੂੰ ਮੇਰੇ ਕਰੈਕਟਰ ਦੇ ਮੁਤਾਬਿਕ ਹੀ ਆਇਆ ਕਿ ਜੇ ਜੇ ਮੇਰੀ ਪਰਸਨੈਲਿਟੀ ਦੇ ਅਕੋਰਡਿੰਗਲੀ ਆਇਆ, ਜਿਹਦੇ 'ਚ ਮੈਂ ਵਧੀਆ ਫਿੱਟ ਆ ਰਹੀ ਹਾਂ ਔਰ ਵਧੀਆ ਮੈਨੂੰ ਲੱਗਦਾ ਕਿ ਮੈਂ ਵਧੀਆ ਨਿਭਾ ਕੇ ਆਈ ਹਾਂ ਹੁਣ ਤੱਕ ਸਾਰੇ ਕੰਮਾਂ ਨੂੰ।
ਹੂੰ ਹੂੰ ਨਹੀਂ, ਇਹ ਜੁੱਤੀ ਦੀ ਜੁਰਤ ਵੀ ਰੱਖਣੀ ਪੈਂਦੀ ਹੈ ਇਹ 'ਚ।
ਬਿਲਕੁਲ, ਉਹੀ ਤਾਂ ਮੈਂ ਕਹਿ ਰਹੀ ਹਾਂ ਵੀ ਕਿਸੇ ਨੇ ਤੁਹਾਡੇ ਤਲਵਾਰ ਥੋੜੀ ਧਰੀ ਆ ਕਿ ਤੁਹਾਨੂੰ ਤੁਸੀਂ ਉਹਨੂੰ ਇਹ ਕਰਨਾ ਹੀ ਪਊਗਾ।
ਹੂੰ ਹੂੰ
ਨਹੀਂ ਤੁਸੀਂ ਕੰਫਰਟੇਬਲ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਕਹਿੰਦੇ ਨਹੀਂ ਕਰਨਾ, ਕੋਈ ਤੁਹਾਨੂੰ ਮਾਰ ਥੋੜੀ ਦਊਗਾ।
ਹੂੰ ਠੀਕ ਹੈ।
ਜੇ ਕੈਮਰੇ ਦੇ ਪਿੱਛੇ ਤੇ ਕਹਿੰਦੇ ਆ ਕਿ ਫੇਮ ਕਰਕੇ ਕੈਮਰੇ ਦੇ ਪਿੱਛੇ ਵਾਲੀਆਂ ਚੀਜ਼ਾਂ ਨਹੀਂ ਪਤਾ ਲੱਗਦੀਆਂ, ਤੇ ਉਹ ਫਿਰ ਜਦੋਂ ਸਾਹਮਣੇ ਆਉਣਗੀਆਂ, ਕਿਤੇ ਨਾ ਕਿਤੇ ਇੰਡਸਟਰੀ ਬਹੁਤ ਛੋਟੀ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਅੱਗੇ ਆ ਹੀ ਜਾਂਦੀ ਆ।
ਹੂੰ ਹੂੰ ਠੀਕ ਹੈ। ਅੱਛਾ, ਤੁਹਾਡੇ ਵਿੱਚ ਜਿਵੇਂ ਫਿਲਮ ਦੇ ਵਿੱਚ ਕਾਫੀ ਕੁੜੀਆਂ ਨੇ, ਤਾਂ ਉਹਦੇ 'ਚ ਤੁਹਾਨੂੰ ਕਈ ਵਾਰੀ ਲੱਗਦਾ ਨਹੀਂ ਹੈਗਾ ਵੀ, ਮਤਲਬ ਵੈਸੇ ਤੁਹਾਨੂੰ ਪੁੱਛ ਰਿਹਾ ਵੀ ਤੁਹਾਨੂੰ ਕਿਵੇਂ ਜੇ ਲੱਗਿਆ ਵੀ ਪ੍ਰੋਪਰ ਜਿਵੇਂ ਰਿਸਪੈਕਟ ਮਾਣ, ਜਿਵੇਂ ਇੱਕ ਹੁੰਦਾ ਨਾ ਜਦੋਂ ਬਾਹਲੀਆਂ ਕੁੜੀਆਂ ਹੋਣ ਤਾਂ ਉੱਥੇ ਬੰਦਾ ਆਪਣੇ ਆਪ ਨੂੰ ਬੜਾ ਕੱਲਾ ਜਿਹਾ ਪਾਉਂਦਾ ਕਿ ਯਾਰ ਸ਼ਾਇਦ ਮੈਨੂੰ ਕੱਲਾ ਜਿਹਾ ਛੱਡ ਦਿੱਤਾ, ਤਾਂ ਫਿਲਮ ਦੇ ਵਿੱਚ ਤੁਹਾਡੀ ਜਿਹੜੀ ਸਨਮਾਨ ਹੈ ਬੇਸਿਕਲੀ ਉਹ ਤੁਹਾਨੂੰ ਪ੍ਰੋਪਰ ਮਿਲੇ?
ਬਿਲਕੁਲ ਪ੍ਰੋਪਰ ਮਿਲਿਆ। ਉਹਦੇ ਉਹ ਮੈਂ ਮੈਂ ਕਹੂੰਗੀ ਕਿ ਅਸੀਂ ਤਿੰਨ ਕੁੜੀਆਂ ਸੀਗੀਆਂ ਡਿਊਰਿੰਗ ਸ਼ੂਟ, ਜਿੰਨਾ ਵੀ ਕੰਮ ਕੀਤਾ, ਤਿੰਨੋਂ ਅਸੀਂ ਸੇਮ ਵੈਨਿਟੀ 'ਚ ਸੀਗੀਆਂ, ਸੇਮ ਟਰੀਟਮੈਂਟ ਦਿੱਤਾ ਗਿਆ ਸਾਨੂੰ ਤਿੰਨਾਂ ਨੂੰ, ਕੋਈ ਐ ਨਹੀਂ ਸੀ ਕਿ ਜੀ ਉਹਨੂੰ ਅਲੱਗ ਉਹਨੂੰ ਅਲੱਗ।
ਹੂੰ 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 ਅੱਛਾ। ਹੂੰ ਹੂੰ ਹੂੰ
ਦੂਜੀ ਗੱਲ ਕਿ ਮੈਂ ਪਤਾ ਨਹੀਂ ਹੁਣ ਬੋਲਣਾ ਠੀਕ ਰਹੂਗਾ ਕਿ ਨਹੀਂ ਰਹੂਗਾ, ਮੈਂ ਮੈਂ ਬੋਲਣਾ ਬੋਲ ਦਿੰਨੀ ਆ।
ਬੋਲੋ ਬੋਲੋ। ਹੂੰ
ਹੈਪੀ ਸਰ ਨੇ ਉਹੀ ਗੱਲ ਯਾਰ ਚੱਲੇ ਬਾਹਰ ਤੋਂ ਹੀ ਕਾਸਟ ਕੀਤਾ ਸੀ। ਉਸ ਟਾਈਮ ਤੇ ਯਾਰ ਚੱਲੇ ਬਾਹਰ ਸ਼ੂਟ ਸੈਕਿੰਡ ਸੀਜ਼ਨ ਸ਼ੂਟ ਹੋ ਗਿਆ ਸੀਗਾ ਔਰ ਇੱਕ ਹਾਈਪ ਬਣੀ ਹੋਈ ਸੀਗੀ, ਹਨਾ।
ਹੂੰ ਹੂੰ
ਉਹਨੂੰ ਲੈ ਕੇ ਵੀ ਇਹ ਨਹੀਂ ਮੈਨੂੰ ਲੈ ਕੇ ਜਾਂ ਦੂਜੀਆਂ ਦੋ ਕੁੜੀਆਂ ਨੂੰ ਲੈ ਕੇ ਇਹ ਨਹੀਂ ਸ਼ੋਅ ਕੀਤਾ ਗਿਆ ਕਿ ਜੀ ਇਹਨਾਂ ਨੂੰ ਲੋਕ ਜਾਣਦੇ ਆ, ਜਿਵੇਂ ਲੋਕ ਉੱਥੇ ਆ ਕੇ ਵੀ ਮਿਲਦੇ ਸੀ ਸਾਨੂੰ, ਫੋਟੋ ਕਰਾਉਂਦੇ ਸੀ, ਔਰ ਦੂਸਰਾ ਮੇਰਾ ਉਹ ਆਪਣਾ ਏਰੀਆ ਸੀ, ਹਨਾ।
ਹੂੰ ਅੱਛਾ। ਠੀਕ ਹੈ।
ਉਹ ਚੀਜ਼ ਉੱਥੇ ਵੀ ਉਹ ਚੀਜ਼ ਨਹੀਂ ਦਿਖਾਈ ਗਈ ਕਿ ਉਹਨਾਂ ਦੋਨਾਂ ਕੁੜੀਆਂ ਨੂੰ ਜਾਂ ਨਹੀਂ ਜਾਂ ਮੈਨੂੰ ਜ਼ਿਆਦਾ ਜਾਂ ਉਹ ਲੀਡ ਆ ਤੇ ਮੈਂ ਇੱਕ ਸਾਈਡ ਕੈਰੈਕਟਰ ਜਾਂ ਕੁਝ ਵੀ ਕੁਝ ਵੀ ਨਹੀਂ ਸੀ।
ਹੂੰ ਹੂੰ।
ਤਿੰਨੋਂ ਇਕੁਅਲ ਸਾਨੂੰ ਰੱਖਿਆ ਗਿਆ, ਸੇਮ ਵੈਨਿਟੀ 'ਚ ਰੱਖਿਆ ਗਿਆ, ਜਿਵੇਂ ਦਾ ਟਰੀਟਮੈਂਟ ਉਹਨਾਂ ਵਾਸਤੇ ਸੀ ਉਵੇਂ ਦਾ ਹੀ ਮੇਰੇ ਵਾਸਤੇ।